ਹਾਂ ਜੀ ਬਾਕੀ ਕਈ ਮਾਮਲੇ ਆਏ ਨੇ ਵੇਟੇ ਦੀ ਡੈੱਥ ਹੋਈ ਨਹੀਂ ਕਿਸ ਤਰ੍ਹਾਂ ਦੀ ਇਹ ਜੀ ਸਟੋਰ ਤੋਂ ਮਿਲਿਆ ਤੇ ਅੱਗੇ ਸਟਾਲ ਲੱਗੇ ਹਨ ਸਟਾਲਾਂ ਦਾ ਕੋਈ 1 ਮਿੰਟ ਗਿਆ ਉਹ ਦਰੂਮ ਗੱਡੀ ਵਾਲੇ ਗੱਡੀ ਵਾਲੇ ਆਏ ਨਹੀਂ ਉਹਦੇ ਤਿੰਨ ਬੰਦੇ ਬੈਠੇ ਹਨ ਉਹਨਾਂ ਨੇ ਵਾਹ ਬੋਲਣੇ ਚਲਾਤੀਆਂ ਮੇਰੇ ਮੁੰਡੇ ਦਾ ਦਿਮਾਗ ਹੀ ਵੱਜੀ ਬੇਨਤੀ ਕੀਤੀ ਜਾਂਦੀ ਸਾਨੂੰ ਕੋਈ ਨਾ ਕੋਈ ਸਹੂਤ ਹੋਣੀ ਚਾਹੀਦੀ 40 ਲੱਖ ਸਰ ਸਰ ਖਰਚਾ ਕੋਈ ਕਹਾਣੀ ਕੋ ਬੰਨਾਈ ਹੱਡਾ। ਕਬਰੀ ਕਿੰਨੇ ਬੱਚੇ ਸੀ ਉਹਨਾਂ ਦੇ ਕੀ ਕੰਮ ਕਰਦਾ ਸੀ? ਪੁੱਛ ਕਿਹੜੇ ਸਟੋਰ ਤੇ ਕੰਮ ਕਰਦਾ ਸੀ? ਤੇ ਆ ਦੋ ਦੋ ਬੱਚੇ ਜਿਹੜੇ ਉਹਦੀ 30 31 ਸਾਲ ਉਮਰ ਸੀ। ਜਿਹੜੇ ਜਿੰਨੇ ਮੇਰੇ ਨਾਲ ਉਹ 28 ਸਾਲ ਉਮਰ ਦੇ ਇਹ ਨਿਆਣ ਮਾਤੇ ਜੀ। ਕੋਈ ਅੰਮ੍ਰਾ ਕੀ ਸੀਗਾ ਗੋੜੀਏ ਜੰਮੀ ਕੀ ਕੋਈ ਰਿੰਜ ਸੀ ਜਾਂ ਕੋਈ ਕਾਰਨ ਸੀ? ਕੋਈ ਨਹੀਂ ਉਹਨਾਂ ਨੂੰ ਆਖੂ ਗਲਬਾਦ ਸਟੋਰ ਚ ਕੁਝ ਨਹੀਂ ਉਹਨਾਂ ਪੁੱਛਿਆ ਨਹੀਂ ਉਹਨਾਂ ਮੈਂ ਸਾਨੂੰ ਆ ਜੀ ਉਹ ਸਾਨੂੰ ਪੈਸੇ ਜੋ ਉਹ ਆਪਣੀ ਗੱਡੀ ਜੀ ਨਿਕਲੀ ਨਹੀਂ ਹਨ ਪਛਾਤੇ ਬੰਦੇ ਕਿੰਨਾ ਸਮਾਂ ਹੋ ਗਿਆ ਅਸੀਂ ਬਾਹਰ ਕਿੰਨਾ ਕਰਜ਼ਾ ਜਿਹੜਾ ਪਰਵਾਹ ਦੇ ਸਿਰ ਤੇ ਆਸਟਾ ਨਹੀਂ ਮੰਗ 40 ਲੱਖ ਕਰਜ਼ਾ ਮੁੰਡੇ ਦੇ ਤੇ ਕਮਾਣ ਵਾਲਾ ਕੰਮ ਕਰਨਾ ਉਹ ਬਰਾ ਨਾਮ ਕਿਸ ਤੇ ਕੀ ਕੰਮ ਕਰਦਾ ਸੀ ਜਿਹਾ ਸੇਲਸਨ ਸੀ ਸਟੋਰ ਚ ਕੰਮ ਕਰਦਾ ਸੀ કે મે નોટ એટક હો ગયા બકર મે કમા કે થા હી પર હણ મેરકો પંજાયત કોને કોઈ વિધા તો બાર તો હો ગઈ એ કરજા ગવર્નમેન્ટ ન દેને ચાહીએ આ બચ્ચે દો નેગેટિવા બચ્ચે ને મેરે ઓત્ર એક પોતે એક પોત્રી કી મામલાસી ઓ કી નામ સે તોડી કી જંદી સી ਮੇਰੇ ਇਹ ਸੁਪੰਸ ਜਸਮੀਰ ਸਿੰਘ ਸੀ ਉਹਨਾਂ ਦੇ ਤੇ ਉਹ ਬਾਹਰ ਗਏ 2 ਸਾਲ ਹੀ ਹੋ ਗਏ ਨੇ ਅਮਰੀਕਾ ਗਏ ਉਹਨਾਂ ਤੇ ਸਾਡੇ ਸਿਰ ਤੇ ਬਹੁਤ ਸਾਰਾ ਕਰਜ਼ਾ ਲੱਤ ਉਤਰਿਆ ਨਹੀਂ ਹੈਗਾ ਤੇ ਮਾਮਲਾ ਕੋਈ ਵੀ ਨਹੀਂ ਸੀ ਸਟੋਰ ਤੇ ਕੰਮ ਕਰਦੇ ਰਹੀ ਚੰਗਾ ਕੰਮ ਕਰਦੇ ਇਹੋ ਹੀ ਕਿ ਤੋਂ ਮਟਲੀ ਬਾਹਰ ਆ ਗਏ ਨੇ ਤੇ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਮੋਕੇ ਸੇ ਮੂਤ ਹੋ ਗਈ ਕਿੰਨੇ ਬੱਚੇ ਨੇ ਮੇਰੇ ਦੋ ਬੱਚੇ ਨੇ ਵੱਡਾ ਮੁੰਡਾ ਏ ਤੇ ਛੋਟੀ ਕੁੜੀ ਏ ਮੁੰਡਾ 5 ਸਾਲ ਦਾ ਏ ਤੇ ਕੁੜੀ 4 ਸਾਲ ਦੀ ਏ ਕਿੰਨਾ ਸਮਾਂ ਬਾਹਰ ਕਿੰਨਾ ਟਾਈਮ ਕਰਦੇਗਾ ਬਤਨ ਕਿ ਸਿੱਧੀ ਮਾਰ ਕਰਜਾ ਸਾਢੇ 80 ਤੱਕ ਨਹੀਂ ਉਤਰਿਆਗਾ ਇਹਨਾ ਹੀ ਵਿਆਜ ਪਰ ਜਿੰਨੇ ਸਾਡੇ ਅਸਰ ਮੰਦੀ ਉਹਨਾਂ ਸਾਡਾ ਵਿਆਜ ਚੱਲ ਜਾਂਦਾ 40 40 ਲੱਖ ਰੁਪਏ ਕਰਜਾ ਸਾਡੇ ਸਿਰ ਤੇ ਇਹਨਾਂ ਨੂੰ ਤੇ ਪਤਾ ਵੀ ਨਹੀਂ ਹੈਗਾ

ਜਿਹੜੀ ਘਟਨਾ ਆਪੀ ਉਸ ਤੋਂ ਬਾਅਦ ਕਿੰਨਾ ਸਮੇਂ ਬਾਅਦ ਤੁਹਾਨੂੰ ਪਤਾ ਲੱਗਿਆ ਇਹਨੂੰ ਸਾਰਾ ਵਾਕਿਆ ਮੈਨੂੰ ਮੇਰੀ ਸਿਸਟਰ ਨੇ ਫੋਨ ਲਾਇਆ ਹੀ ਪਰ ਕਿ ਪੁੱਪਾ ਜੀ ਪੂਰਾ ਹੋ ਗਏ ਕਿੰਨੀ ਹੋ ਗਈ ਉਹ ਨਾਲ ਦੇ ਇੱਕ ਘਰ ਦੇ ਬੋਤੇ ਦਿਮਾਗ ਚ ਵੱਜੇ ਜਾਂਦੇ ਪਿੰਨ ਮਤਲਬ ਮੈਂ ਜਸਵੀਰ ਦਾ ਮਾਮਾ ਬੋਲਣਾ ਪਿਆ ਇਹ ਜਿਹੜਾ ਉਹ ਹੈ ਕਾਂਡ ਬਹੁਤ ਹੀ ਮਾੜਾ ਹੋਇਆ ਬੜਾ ਦੁੱਖ ਹੋਇਆ ਸਾਰਾ ਪਰਿਵਾਰ ਮਤਲਬ ਦੁੱਖ ਦੇ ਵਿੱਚ ਸਾਰੇ ਇਹ ਬੱਕਰੀ ਵੀ ਹਾਂ ਫਰੀਓਂ ਬਾਹਰ ਚ ਨੋਲਵਾਂ ਜਿਹੜੇ ਬਾਹਰ ਜਾਂਦੇ ਉਹਨਾਂ ਦੇ ਸੁਰੱਖਿਆ ਨੂੰ ਲੈ ਕੇ ਕੀ ਜਣਾ ਚਾਹੋਗੇ ਉੱਥੋਂ ਦੀ ਸਰਕਾਰਾਂ ਤੇ ਉੱਥੋਂ ਦੀ ਸਰਕਾਰ ਹਾਂਜੀ ਤੇ ਉੱਥੇ ਦੀ ਸਰਕਾਰਾਂ ਨੂੰ ਥੋੜਾ ਬਾਤ ਮਤਲਬ ਸਕਿਉਰਿਟੀ ਰੱਖਣੀ ਚਾਹੀਦੀ ਜੇ ਉੱਥੇ ਬੰਦੇ ਪਹੁੰਚਦੇ ਨੇ ਉਹਨਾਂ ਦੀ ਸੁਰੱਖਤ ਵਾਸਤੇ ਗਵਰਨਮੈਂਟ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਇਹ ਮਤਲਬ ਕੋਈ ਆ ਕੋਈ ਦੋ ਬੰਦੇ ਚਾਰ ਦਨ ਨਿਕਲਦੇ ਨਹੀਂ ਕੋਈ ਨਾ ਕੋਈ ਐਦਾਂ ਦਾ ਘਟਨਾ ਹੋ ਜਾਂਦੀ ਜੀ ਇਹ ਗੋਲੀਆਂ ਚੱਲੀਆਂ ਉੱਥੇ ਕਿੰਨੇ ਲੋਕ ਜੰਮੀ ਹੋਏ ਔਰ ਕਿੰਨੇ ਲੋਕਾਂ ਨੂੰ ਫਿਰ ਜਾਂਦੀ ਜਤੋ ਜਿਹੜੇ ਸੁਣਦੇ ਵਿੱਚ ਗੱਲ ਆਈ ਜਿੱਦਾਂ ਰੋਡ ਦੇ ਉਹ ਥੱਲੇ ਉਤਰੇ ਨੇ ਗਰਾਊਂਡ થી ਅੱਗੇ ਤੇ ਥੱਲੇ ਗੱਡੀ ਉਹਨਾਂ ਲਾਂਦੇ ਸਾਰੇ ਫੈਰਿੰਗ ਸ਼ੁਰੂ ਕਰਤੀ ਫੈਰੰਗ ਕਰਦੇ ਕਰਦੇ ਤੇ ਇਹ ਚਾਰ ਪੰਜ ਨੇ ਇਕੱਠੇ ਸੀ ਇੱਥੇ ਆਣ ਕੋ ਉਹਨਾਂ ਖਲਾਰ ਕੇ ਫੈਰੰਗ ਕਰਕੇ ਇੱਥੇ ਦੋ ਜਣੇ ਜਗ੍ਹਾ ਤੇ ਖਤਮ ਹੋ ਗਏ ਨੇ ਤੇ 3-4 ਜਿਹੜੇ ਉਹ जख्मी ਹੋ ਗਏ ਬਾਕੀ ਹੋਰ ਵੀ ਹੋਏ ਹੋਣਗੇ ਪਤਾ ਨਹੀਂ ਇੰਨੀ ਗੱਲ ਦਾ ਬਸ ਕੀ ਮੰਗ ਕਰਦੇ ਨੇ ਪਰਿਵਾਰ ਦੇ ਵਾਸਤੇ ਕਿ ਮੈਂ ਪਰਿਵਾਰ ਦੇ ਆਹੀਂ ਤੇ ਕਹਿੰਦੇ ਕੁਛ ਨਾ ਕੁਛ ਇਹਨਾਂ ਪਰਿਵਾਰ ਨੂੰ ਸਹਾਇਤਾ ਮਿਲਣੀ ਚਾਹੀਦੀ ਕਿਉਂ ਇਹਨਾਂ ਨੇ ਆਪਣਾ ਕਰਜ਼ਾ ਚੁੱਕ ਕੇ ਜਿਹੜਾ ਇਹਨਾਂ ਨੂੰ ਦੇ ਗਿਆ ਸੀ ਉਹ ਤਾਂ ਕਰਜਾ ਇਹਨਾਂ ਨੂੰ ਬਰਾਬਰ ਨਹੀਂ ਪੂਰਾ ਹੋਇਆ ਜੇਕਰ ਇੱਥੇ ਪ੍ਰਵਾਨ ਦੇ ਹਾਲਤ ਦੇਖੀਏ ਤਾਂ ਕਿਸ ਤਰ੍ਹਾਂ ਦੀ ਹਾਲਤਾਂ ਕਰਦੇ ਤੇ ਕਮਾਉਣ ਵਾਲਾ ਜਾਂ ਆਪਣਾ ਕਮਾੜ ਵਾਲਾ ਸਾਡਾ ਪਨੂਜਾ ਇਹ ਉਹ ਵੀ ਆ 15-20 ਦਿਨ ਹੋਏ ਨੇ ਪਹਿਲਾਂ ਝੱਕ ਦਾ ਮੇ ਇਹਨਾਂ ਨੂੰ ਹੋ ਗਿਆ ਟੈਗ ਜਿਆ ਤਿੰਨ ਸਟੈਂਡ ਜਗ੍ਹਾ ਤੇ ਪਏ ਨੇ ਉਹ ਵੀ ਪੈਸਾ ਚੁੱਕ ਚੱਕ ਕੇ ਫੇਰ ਉਗੋਏ ਕੀ ਮੰਗਤ ਆਹਦੇ ਹੋ ਜੰਨੇ ਕਿ ਚਲੋ ਥੋੜੀ ਬਾਦੀ ਕਿ ਸਹੂਲਤ ਹੋ ਜਾਵੇ ਸਾਨੂੰ ਆ मतलब कोई को माध्यमे लगेगा कि कई बच्चियाँ का ग्रुप इतने एक थोड़ा सा ही हो जाएंगे इधर छोटे कितने बच्चे दो एक बेटा एक बेटी है देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर